ਬੜੇ ਸਵਾਦੀ ਬਚਨ ਨੇ, ਪਹਿਲੇ ਨਾਲੋਂ ਵੀ ਚੜ੍ਹਾਈ 'ਚ ਨੇ, ਪਰ ਸੁਣੋਗੇ ਤੇ ਕੀ ਕਹਿੰਦਾ ਅਕਾਲ ਪੁਰਖ ਇਹ ਸੰਭਲ ਸਰੀਰ ਬਾਰੇ? ਬਿਨਾਂ ਪੁਰਖ ਅਕਾਲ ਤੋਂ ਪੂਰਨ ਪ੍ਰਭ ਦਾ ਚੱਲੇ ਕੋਈ ਨਾ ਅੱਗਾ। ਧਿਆਨ ਦਿਓ। ਬਿਨਾਂ ਪੂਰਨ ਤੋਂ, ਬਿਨਾਂ ਪੂਰਨ ਤੋਂ ਪੂਰਨ ਪ੍ਰਭ ਦਾ ਚੱਲੇ ਕੋਈ ਨਾ ਅੱਗਾ। ਭਗਤ ਕਹਿੰਦੇ ਨੇ ਇਸ ਸਰੀਰ ਬਾਰੇ, ਜਿਹੜੇ ਭਗਤ ਨੇ ਕੀ ਕਹਿੰਦੇ ਨੇ? ਬਿਨਾਂ ਪੂਰਨ ਤੋਂ ਪੂਰਨ ਪ੍ਰਭ ਨੂੰ ਲੱਭੀ ਕੋਈ ਨਾ ਜਗ੍ਹਾ। ਕੀ ਕਰੋਗੇ? ਕਿੰਨੀਆਂ ਕੁ ਜਗ੍ਹਾ ਬਣਾਓਗੇ? ਬਣਾ ਸਕਦੇ ਹੋ? ਕਿੰਨੀਆਂ ਕੁ ਬਣਾ ਲਓਗੇ? ਮਨ ਮਤ ਦੇ ਨਾਲ ਜੋ ਮਰਜ਼ੀ ਕਰੋ, ਉਹ ਨਹੀਂ ਪਾਸ ਹੋ ਸਕਦਾ। ਲੱਭੀ ਕੋਈ ਨਾ ਜਗ੍ਹਾ। ਅੱਖਰਾਂ ਵਿੱਚੋਂ, ਪੂਰੇ ਚਾਰ ਯੁੱਗ ਦੇ ਸ਼ਾਸਤਰਾਂ ਵਿੱਚੋਂ, ਕੀ ਕਹਿੰਦਾ ਹੈ ਪਰਮਾਤਮਾ? ਅੱਖਰਾਂ ਵਿੱਚੋਂ ਮਨਜ਼ੂਰ ਹੋਇਆ ਇੱਕੋ ਪੱਪਾ, ਪੂਰਨ ਪਰਮੇਸ਼ਰ ਦੇਵੇ ਮਾਨ ਵਡਿਆਈਆ। ਵਾਹ ਵਾਹ। ਅਗਲਾ ਬਚਨ ਸੁਣੀਏ, ਕੀ ਕਹਿੰਦਾ ਅਕਾਲ ਪੁਰਖ? ਪੁਰਖ ਅਕਾਲ ਨੇ, ਪੁਰਖ ਅਕਾਲ ਨੇ ਸਭ ਕੁਛ ਪੂਰਨ ਨੂੰ ਦਿੱਤਾ ਸੌਂਪ। ਕਿਹਨੂੰ? ਪੂਰਨ ਨੂੰ ਦਿੱਤਾ ਸੌਂਪ, ਕੋਲ ਅਵਰ ਨਾ ਕੋਈ ਰਖਾਈਆ। ਅੱਗੇ ਕੀ ਕਹਿੰਦਾ ਹੈ ਪਰਮੇਸ਼ਰ? ਜਿਹੜੀ ਧਾਰਾ ਚੱਲ ਰਹੀ ਹੈ, ਦੇਖੋ, ਪਰਮੇਸ਼ਰ ਨੂੰ ਸਭ ਕੁਝ ਪਤਾ ਸੀ ਕਿ ਹੋਣਾ ਕੀ ਹੈ, ਅੱਗੇ ਕੀ ਹੋਣਾ ਤੇ ਕੀ ਨਹੀਂ ਹੋਣਾ। ਅਗਲਾ ਬਚਨ ਸੁਣੀਏ। ਵੇਖ ਕੇ ਸੜ ਕੇ ਐਵੇਂ ਨਾ ਕਰਨਾ ਕੜੂ ਕੜੂ। ਉਹਨੂੰ ਸਭ ਕੁਝ ਪਤਾ ਸੀ ਭਈ ਕੀ ਬਣਨਾ ਹੈ ਗਾਂਹ, ਕਿ ਸਮਾਂ ਕਿਹੋ ਜਿਹਾ ਹੋਣਾ ਹੈ। ਐਵੇਂ ਨਾ ਕਰਨਾ ਕੜੂ ਕੜੂ, ਕੜੂ ਕੜੂ, ਇਹ ਵਸਤ ਬਿਨਾ ਪੂਰਨ ਤੋਂ ਹੱਥ ਕਿਸੇ ਨਾ ਆਈਆ। ਕਿਹਨੂੰ ਦੇ ਦਿਓਗੇ? ਪੂਰਨ ਕੋਲੋਂ ਖੋਹ ਕੇ ਕਿਹਨੂੰ ਦਿਓਗੇ? ਏਦਾਂ ਨਾ ਕਰੀਏ ਆਪਾਂ। ਹੱਥ ਕਿਸੇ ਨਾ ਆਈਆ।
ਜਨ ਭਗਤੋ, ਤੁਹਾਨੂੰ ਵੀ ਸੁਨੇਹਾ ਦਿੱਤਾ ਉਹਨੇ, ਸੁਣੋ। ਜਨ ਭਗਤੋ, ਬਿਨਾ ਪੂਰਨ ਤੋਂ ਪੂਰੀ ਮੌਜ ਨਹੀਂ ਲੱਭਣੀ ਜਗਤ ਬਹਾਰ ਬਾਗੀਂ। ਇੱਥੇ ਹੀ ਨਹੀਂ ਜੇ ਲੱਭਣੀ, ਜਿੱਥੇ ਮਰਜ਼ੀ ਭੱਜ ਨੱਠ ਲਓ। ਨੇਹਕਲੰਕ ਦਾ ਹੁਕਮ ਹੈ। ਕੋਈ ਗੱਲ, ਬਿਨਾ ਪੂਰਨ ਤੋਂ ਪੂਰੀ ਮੌਜ ਨਹੀਂ ਲੱਭਣੀ ਜਗਤ ਬਹਾਰ ਬਾਗੀਂ। ਬਾਗਵਾਨ ਦੂਜਾ ਨਜ਼ਰ ਕੋਈ ਨਾ ਆਇਆ। ਬਾਗਵਾਨ ਦੂਜਾ ਨਜ਼ਰ ਕੋਈ ਨਾ ਆਇਆ। ਕਈ ਅੱਖਾਂ ਤੋਂ ਕਾਣੇ।
ਕਾਣੇ।
ਕਈ ਅੱਖਾਂ ਤੋਂ ਕਾਣੇ, ਟੇਢੀ ਅੱਖ ਤਕਾਈ ਆ। ਪਤਾ ਨਹੀਂ ਇਹ ਪੂਰਨ ਕਿ ਵਿਸ਼ਨੂੰ ਭਗਵਾਨ ਨੇ, ਪਤਾ ਹੀ ਨਹੀਂ। ਲਾਰੇ ਲੱਪਿਆਂ ਵਿੱਚ ਝੱਟ ਲੰਘਾਈ ਆ। ਸੋ ਇਸੇ ਸ਼ੱਕ ਦੇ ਵਿੱਚ ਮਨੀ ਸਿੰਘ ਵੀ ਰਿਹਾ। ਤੇ ਮਨੀ ਸਿੰਘ ਨੂੰ ਕੀ ਫਿਰ ਨੇਹਕਲੰਕ ਨੇ ਦਿਖਾਇਆ? ਮਨੀ ਸਿੰਘ ਨੂੰ ਕੀ ਹੁਕਮ ਹੋਇਆ? ਸੰਤਾ, ਨੱਕ ਦੇ ਨਾਲ ਲਿਖ ਦੇ ਚਾਰ ਵਾਰਾਂ। ਕੀ ਲਿਖਿਆ ਉਹਨੇ ਫਿਰ? ਚਾਰ ਵਾਰਾਂ ਨੱਕ ਦੇ ਨਾਲ ਲਕੀਰਾਂ ਕੱਢ ਕੇ ਸੰਤ ਮਨੀ ਸਿੰਘ ਨੇ, ਲਿਖ ਦੇ ਚਾਰ ਵਾਰਾਂ ਪੂਰਨ ਵਿੱਚ ਪੂਰਨ ਸਤਿਗੁਰ ਦੀਆਂ ਬਹਾਰਾਂ। ਇਹ ਲਿਖਣਾ ਪਿਆ ਉਹਨੂੰ, ਸੰਤ ਮਨੀ ਸਿੰਘ ਲਿਖਿਆ ਉਹਨੇ। ਜਿਸ ਦੀ ਰੁੱਤ ਸਕੇ ਨਾ ਕੋਈ ਬਦਲਾਈ ਆ। ਅੱਗੇ ਕੀ ਕਹਿੰਦਾ ਹੈ ਪਰਮੇਸ਼ਰ? ਜਿਸ ਸੰਭਲ ਸਰੀਰ ਦੇ ਦਰਸ਼ਨ ਕਰ ਰਹੇ ਹੋ, ਉਹਦੇ ਬਾਰੇ ਗੱਲ ਆ ਰਹੀ ਹੈ। ਕੀ ਕਹਿੰਦਾ ਹੈ ਪਰਮੇਸ਼ਰ? ਇਹਨੂੰ ਪੁੱਤ ਨਾ ਸਮਝਿਓ ਸਿੰਘ ਪਾਲਦਾ, ਇਹ ਦਾਤਾ ਧੁਰ ਦਰਗਾਹੀ ਆ। ਕੌਣ ਹੈ? ਦਾਤਾ ਧੁਰ ਦਰਗਾਹੀ ਆ। ਇਹ ਬਚਨ ਨੇਹਕਲੰਕ ਨੇ ਕਿਸ ਦਿਨ ਕੀਤਾ? ਜਿਸ ਦਿਨ ਇਹ ਸੰਭਲ ਸਰੀਰ ਦਾ ਇਸ ਮਾਤ ਲੋਕ ਦੀ ਧਰਤੀ ਉੱਤੇ ਆਗਮਨ ਹੋਇਆ, ਉਸ ਦਿਨ ਬਚਨ ਕੀਤਾ ਨੇਹਕਲੰਕ।
ਇਹ ਤਨ ਮੌਜੂਦ, ਕੀ ਕਹਿੰਦਾ ਨੇਹਕਲੰਕ? ਇਹ ਤਨ ਮੌਜੂਦ ਸਿੰਘ ਸ਼ੇਰ ਦਾ ਨਿਸ਼ਾਨ। ਕਿਹਦਾ ਨਿਸ਼ਾਨ?
ਸਿੰਘ ਸ਼ੇਰ।
ਸਿੰਘ ਸ਼ੇਰ ਦਾ। ਮਾਤ ਲੋਕ ਦਰਸਾਈਆ, ਇਹਨੇ ਦਿਸਣਾ ਏ ਮਾਤ ਲੋਕ ਦੇ ਉੱਤੇ, ਲੋਕਾਂ ਦੇਖਣਾ ਇਹਨੂੰ। ਦਰਸਾਈਆ, ਪਰਮੇਸ਼ਰ ਕਹਿੰਦਾ ਹੈ, ਨਾਲੇ ਝੁਕਣਾ ਉੱਤੇ ਕਦਮਾਂ, ਨਾਲੇ ਨਮਸਕਾਰਾਂ ਕਰਨੀਆਂ ਮੈਨੂੰ। ਕਦਮਾਂ ਸੀਸ ਜਗਦੀਸ਼ ਗਾਉਣੀਆਂ ਬੇਮਨਜ਼ੂਰ ਨਗਮਾ, ਜਿਸ ਦੀ ਨਗਮਾ ਕਰੇ ਨਾ ਕੋਈ ਸੁਣਵਾਈਆ। ਬੁੱਧੀ ਦਾ ਲੈ ਕੇ ਤਕਮਾ, ਖੁਸ਼ੀ ਇੱਕ ਬਣਾਈਆ। ਸ਼ਬਦ ਗੁਰੂ ਨਾਤਾ ਨਾਲ ਦੇਹ, ਦੇਹ ਸ਼ਬਦ ਗੁਰੂ ਅਖਵਾਈਆ। ਨਿਰਗੁਣ ਤੇ ਸਰਗੁਣ ਲੱਗੇ ਨੇਹ, ਦੋ ਜਹਾਨ ਵੱਜਦੀ ਰਹੇ ਵਧਾਈਆ। ਦੇ ਸ਼ਬਦ ਜੋਤ ਮਿਲ ਕੇ ਆਪਣੀ ਕਾਰ ਕਮਾਈਆ। ਦਾਸ ਇੱਥੇ ਖਿਮਾ ਦਾ ਜਾਚਕ ਏ। ਸ਼ਬਦਾਂ ਵਿੱਚ ਕਿਤੇ ਵੱਧ ਘੱਟ ਹੋ ਗਿਆ ਹੋਵੇ, ਦਾਸ ਹਰ ਸੰਗਤ ਕੋਲੋਂ, ਆਪਣੇ ਸਤਿਗੁਰ ਕੋਲੋਂ ਮਾਫੀ ਦਾ ਜਾਚਕ ਏ। ਸੋ ਇੱਕ ਬਚਨ ਮੈਂ ਹੋਰ ਜ਼ਰੂਰ ਕਰਾਂਗਾ। ਧਿਆਨ ਦਿਓ ਬਚਨ ਵੱਲ ਵੀ, ਇਹ ਬਚਨ ਬੜੀ ਸੋਝੀ ਦਿੰਦਾ ਹੈ। ਇਹ ਬਚਨ ਹਰ ਬਾਣੀ ਵਿੱਚੋਂ ਮਿਲਦਾ ਹੈ। ਨੇਹਕਲੰਕ ਜਿਹੜਾ ਪ੍ਰਗਟ ਹੋਇਆ, ਉਹ ਕਹਿੰਦਾ ਹੈ, ਬਚਨ ਸੁਣੋ ਉਹਦਾ, ਕੀ ਕਹਿੰਦਾ ਹੈ ਕਿ ਇਸ ਮਾਤ ਲੋਕ ਦੀ ਧਰਤੀ ਉੱਤੇ, ਇਸ ਮਾਤ ਲੋਕ ਦੀ ਧਰਤੀ ਉੱਤੇ ਧਰਮ ਗ੍ਰੰਥਾਂ ਨੂੰ ਪੜ੍ਹ ਕੇ, ਧਰਮ ਗ੍ਰੰਥਾਂ ਨੂੰ ਪੜ੍ਹ ਕੇ ਇਸ ਸੰਸਾਰ ਵਿੱਚ ਭਾਵੇਂ ਜਿੰਨਾ ਮਰਜ਼ੀ ਉੱਚੇ ਤੋਂ ਉੱਚਾ ਗਿਆਤਾ ਬਣ ਜਾਵੇ, ਗਿਆਤੇ ਬਣੇ ਨੇ, ਧਰਮ ਗ੍ਰੰਥਾਂ ਨੂੰ ਪੜ੍ਹ ਕੇ ਗਿਆਤੇ ਬਣੇ ਨੇ, ਪਰ ਪਰਮੇਸ਼ਰ ਕੀ ਕਹਿੰਦਾ ਪਿਆ, ਆਪਾਂ ਇਹ ਬਚਨ ਜਿਹੜਾ ਹੈ ਪਰਮੇਸ਼ਰ ਦਾ, ਉਹਦੇ ਵੱਲ ਧਿਆਨ ਦੇਣਾ ਹੈ। ਗਿਆਤਾ ਬਣ ਜਾਵੇ, ਉਹ ਗਿਆਤਾ ਉਹਨਾਂ ਗੁਰਮੁਖਾਂ ਅੱਗੇ ਕੁਛ ਵੀ ਨਹੀਂ। ਉਹ ਗਿਆਤਾ ਉਹਨਾਂ ਗੁਰਮੁਖਾਂ ਅੱਗੇ ਕੁਛ ਵੀ ਨਹੀਂ, ਜਿਨ੍ਹਾਂ ਨੂੰ ਮੈਂ ਸਾਖਿਆਤ ਦਰਸ਼ਨ ਦੇ ਚੁੱਕਾ ਹਾਂ। ਸੋ ਦਾਸ ਇੱਥੇ ਖਿਮਾ ਦਾ ਜਾਚਕ ਹੈ। ਧਰਮ ਗ੍ਰੰਥਾਂ ਨੂੰ ਪੜ੍ਹ ਕੇ ਉਹਨਾਂ ਨੂੰ ਸਿੱਖਿਆ ਕੋਈ ਦੇਗਾ ਤੇ ਕੌਣ ਸੁਣੇਗਾ? ਕੋਈ ਨਹੀਂ ਸੁਣੇਗਾ।
ਸੋ ਆਓ, ਜੈਕਾਰੇ ਦਾ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ। ਸੰਸਾਰ ਨੇ ਜਿਹੜੀਆਂ ਨੇਹਕਲੰਕ ਕਰ ਰਿਹਾ ਹੈ। ਸੋ ਵੀ ਜੋ ਸਰੀਰ ਸੰਭਲ ਸਰੀਰ ਦੇ ਨਾਲ, ਇਸ ਸੰਭਲ ਸਰੀਰ ਦੇ ਨਾਲ ਕਿਸੇ ਸਰੀਰ ਦੀ ਬਰਾਬਰੀ ਨਹੀਂ ਹੋ ਸਕਦੀ ਤੇ ਨਾ ਹੋਣੀ ਹੈ। ਇਹ ਨੇਹਕਲੰਕ ਦੱਸ ਰਿਹਾ ਹੈ। ਸੋ ਆਓ, ਜਿਹੜੀ ਇਹ ਸੰਭਲ ਸਰੀਰ ਦੀ ਸਿਫਤ ਗੁਰੂਆਂ ਅਵਤਾਰਾਂ ਨੇ ਕੀਤੀ ਹੈ। ਕਿੰਨਾ ਕੀਤੀ ਹੈ? ਗੁਰੂਆਂ ਅਵਤਾਰਾਂ ਨੇ। ਗੁਰੂਆਂ ਅਵਤਾਰਾਂ ਨੇ ਕੀਤੀ ਹੈ। ਇਹ ਸੰਭਲ ਸਰੀਰ ਬਾਰੇ ਕੀ? ਇਹ ਸੰਭਲ ਸਰੀਰ ਬਾਰੇ ਦਾਸ ਕੁਝ ਸ਼ਬਦ ਨੇਹਕਲੰਕ ਦੇ ਆਪ ਜੀ ਦੇ ਚਰਨਾਂ ਵਿੱਚ ਰੱਖੇਗਾ। ਧਿਆਨ ਦਿਓ ਜੇ। ਅਵਤਾਰਾਂ ਨੇ ਇਹ ਸਰੀਰ ਵਿੱਚ, ਇਹ ਸਰੀਰ ਬਾਰੇ ਕੀ ਫਰਮਾਨ ਕੀਤਾ? ਅਵਤਾਰ ਕਹਿਣ ਬੇਨਜ਼ੀਰ। ਕੀ ਕਹਿੰਦੇ ਨੇ? ਬੇਨਜ਼ੀਰ। ਅਵਤਾਰਾਂ ਨੇ ਕਿਹਾ, ਅਵਤਾਰਾਂ ਨੇ ਬੜਾ ਸਤਿਕਾਰ ਕੀਤਾ ਕਿ ਸਾਰਿਆਂ ਤੋਂ ਅੱਛੀ ਤੇ ਇਲਾਹੀ ਤਾਕਤ ਹੈ। ਕਿਹਦੀ ਗੱਲ ਹੋ ਰਹੀ ਹੈ? ਸੰਭਲ ਸਰੀਰ ਦੀ। ਤੇ ਕਹਿ ਕੌਣ ਰਿਹਾ ਹੈ? ਉਹ ਨੇਹਕਲੰਕ ਚੌਵੀਆਂ ਅਵਤਾਰ ਜਿਹੜਾ ਪ੍ਰਗਟ ਹੋਇਆ ਹੈ, ਉਹ ਕਹਿ ਰਿਹਾ ਹੈ। ਕੀ ਕਹਿੰਦਾ ਹੈ? ਅਵਤਾਰਾਂ ਨੇ ਸੰਭਲ ਸਰੀਰ ਬਾਰੇ, ਇਹ ਸਾਰਿਆਂ ਤੋਂ ਅੱਛੀ ਤੇ ਇਲਾਹੀ ਤਾਕਤ ਹੈ, ਤਨ ਵਜੂਦ ਦਿੱਤਾ ਬਣਾਈ ਆ। ਕੀ ਕਹਿੰਦਾ ਪਿਆ ਨੇਹਕਲੰਕ? ਤਨ ਵਜੂਦ ਦਿੱਤਾ ਬਣਾਈ ਆ, ਔਰ ਇਹ ਬੜਾ ਵੱਖਰਾ ਤੇ ਅਨੋਖਾ ਜਿਹਾ ਪਰਮਾਤਮਾ ਨੇ ਸਰੀਰ ਤਿਆਰ ਕੀਤਾ ਹੈ।